ਸਤਿ ਸ਼੍ਰੀ ਅਕਾਲ ਜੀ, ਨਾਮ ਮੇਰਾ ਗੁਰਪ੍ਰੀਤ ਹੈਗਾ ਗਾ। ਮੈਂ ਪਿਛਲੇ ਕਾਫੀ ਸਮੇਂ ਤੋਂ ਮਿਲ ਕੇ MI lifestyle ਦੇ ਨਾਲ ਕੰਮ ਕਰ ਰਿਹਾ ਹੈਗਾ। ਸਾਡੇ ਕੋਲੇ ਸਿਹਤ ਨੂੰ ਫਿੱਟ ਰੱਖਣ ਲਈ ਬਹੁਤ ਵਧੀਆ ਪ੍ਰੋਡਕਟ ਆਉਂਦੇ ਹੈਗੇ ਆ ਤੇ ਅਸੀਂ ਅੱਜ ਮਹਾਲਾ ਪਿੰਡ ਦੇ ਵਿੱਚ ਬੈਠੇ ਹੈਗੇ ਆਂਗੇ ਤੇ ਭੈਣ ਨੂੰ ਮਿਲੇ ਸੀਗੇ ਅਸੀਂ ਅੱਜ ਤੋਂ 2 ਮਹੀਨਾ ਕੁ ਪਹਿਲਾਂ, ਤਾਂ ਕੁਝ ਪ੍ਰੋਡਕਟ ਦਿੱਤੇ ਸੀਗੇ ਇਹਨਾਂ ਨੂੰ, ਕੁਝ ਸਮੱਸਿਆਵਾਂ ਸੀਗੀਆਂ। ਤਾਂ ਆਓ ਆਪਾਂ ਇਹਨਾਂ ਦੇ ਮੂੰਹੋਂ ਪੁੱਛਦੇ ਹੈਗੇ ਆ ਵੀ ਇਹਨਾਂ ਨੂੰ ਕੀ ਸਮੱਸਿਆ ਸੀ ਤੇ ਕੀ ਫਾਇਦਾ ਹੋਇਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ ਆਪਣਾ?
ਪਰਮਜੀਤ ਕੌਰ ਜੀ।
ਕਿਹੜਾ ਪਿੰਡ ਹੈ ਜੀ?
ਮਹਾਲੇ।
ਹਾਂਜੀ, ਕੀ ਸਮੱਸਿਆ ਸੀਗੀ ਜੀ ਆਪਾਂ ਨੂੰ?
ਰਸੌਲੀਆਂ ਸੀਗੀਆਂ ਜੀ।
ਅੱਛਾ, ਬੱਚੇਦਾਨੀ ਦੇ ਵਿੱਚ ਰਸੌਲੀਆਂ ਸੀਗੀਆਂ।
ਹਾਂਜੀ, ਰਸੌਲੀਆਂ ਸੀਗੀਆਂ ਜੀ।
ਠੀਕ ਹੈ ਜੀ। ਕਿੱਥੋਂ ਪਹਿਲਾਂ ਦਵਾਈ ਲਈ ਹੈ ਜੀ ਤੁਸੀਂ ਪਹਿਲਾਂ ਕਿਤੋਂ?
ਨਹੀਂ ਜੀ, ਪਹਿਲਾਂ ਨਹੀਂ ਲਈ ਦਵਾਈ।
ਅੱਛਾ, ਕਿਆ ਮਤਲਬ ਕਿਸੇ ਡਾਕਟਰ ਨੂੰ ਦਿਖਾਇਆ ਹੋਵੇ?
ਨਹੀਂ ਜੀ, ਡਾਕਟਰ ਨੂੰ ਦਿਖਾਇਆ ਨਹੀਂ, ਕਿਸੇ ਨੂੰ ਨਹੀਂ ਦਿਖਾਇਆ ਸੀ ਅਜੇ। ਪਹਿਲਾਂ ਅਸੀਂ ਰਿਪੋਰਟ ਕਰਾਈ ਸੀ।
ਠੀਕ ਹੈ ਜੀ।
ਜ਼ਿਆਦਾ ਦਿੱਕਤ ਹੋ ਗਈ ਸੀ।
ਅੱਛਾ ਜੀ।
ਬਲੀਡਿੰਗ ਜ਼ਿਆਦਾ ਹੋਣ ਲੱਗ ਗਈ ਸੀ।
ਠੀਕ ਹੈ।
ਤੇ ਫਿਰ ਅਸੀਂ ਟੈਸਟ ਕਰਾਏ।
ਠੀਕ ਹੈ।
ਉਹਨਾਂ ਨੇ ਚਾਰ ਰਸੌਲੀਆਂ ਦੱਸੀਆਂ ਸੀ।
ਠੀਕ ਹੈ ਜੀ।
ਚਾਰ ਰਸੌਲੀਆਂ ਦੇ ਵਿੱਚ ਇੱਕ ਮਹੀਨਾ ਦਵਾਈ ਹਾਂਜੀ, ਲਈ ਹੈ।
ਖਾਧੀ ਹੈ। ਠੀਕ ਹੈ ਜੀ।
ਕੁਛ ਨਾ ਕੁਛ ਫਰਕ ਪੈ ਗਿਆ। ਹੁਣ ਦੋ ਰਹਿ ਗਈਆਂ ਜੀ, ਦੋ ਖੁਰ ਗਈਆਂ।
ਠੀਕ ਹੈ। ਠੀਕ ਹੈ। ਤਾਂ ਇਹਨਾਂ ਨੇ ਆਪਣਾ ਇੱਕ ਤਾਂ ਜੀ ਵੂਮਨ ਕੰਪੈਨੀਅਨ ਵਰਤਿਆ ਸੀਗਾ, ਇੱਕ ਇਹਨਾਂ ਨੂੰ Cyclova ਦਿੱਤਾ ਸੀਗਾ ਆਪਾਂ, ਔਰ ਇੱਕ ਨਾਲ ਲਿਵਗਿਨ ਦਿੱਤਾ ਸੀਗਾ ਗਾ। ਇਹ ਇਹਨਾਂ ਨੇ ਲਗਾਤਾਰ ਇੱਕ ਮਹੀਨਾ ਵਰਤਿਆ ਹੈਗਾ ਗਾ। ਵਰਤਣ ਦੇ ਨਾਲ ਜਿਵੇਂ ਇਹਨਾਂ ਨੇ ਦੱਸਿਆ ਹੈਗਾ, ਤਾਂ ਇਹਨਾਂ ਦੀਆਂ ਰਿਪੋਰਟਸ ਆਪਣੇ ਕੋਲੇ ਹੈਗੀਆਂ ਨੇ। ਤਾਂ ਰਿਪੋਰਟਸ ਹੈਗੀ ਆ ਇਹਨਾਂ ਦੀ 30 ਤਰੀਕ ਪਹਿਲਾ ਮਹੀਨਾ 2021, ਠੀਕ ਹੈ ਜੀ। ਤਾਂ ਇੱਕ ਆਹ ਰਿਪੋਰਟਸ ਹੈਗੀ ਆ 30 ਤਰੀਕ ਤੀਜਾ ਮਹੀਨਾ 2021 ਦੀ, ਠੀਕ ਹੈ। ਮਤਲਬ 2 ਮਹੀਨਿਆਂ ਬਾਅਦ ਇਹਨਾਂ ਨੇ ਅੱਜ ਰਿਪੋਰਟ ਕਰਵਾਈ ਹੈਗੀ ਹੈਗੀ। ਤਾਂ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਇੱਕ ਤਾਂ 11.11 mm ਦੀ ਸੀਗੀ ਤੇ ਇੱਕ 14 mm ਦੀ ਸੀਗੀ ਯੂਟਰੀਅਸ ਦੇ ਵਿੱਚ, ਠੀਕ ਹੈ। ਤੇ ਆਹ ਜਿਹੜੀ ਇਹ ਨਵੀਂ ਰਿਪੋਰਟ ਹੈਗੀ ਹੈਗੀ ਇਹਨਾਂ ਦੀ, ਇਹਦੇ ਵਿੱਚ ਇਹ 7.8 mm ਦੀ ਹੈਗੀ ਹੈਗੀ। ਮਤਲਬ ਮਹੀਨਾ ਵਰਤਣ ਤੋਂ ਬਾਅਦ ਇਹਨਾਂ ਦੀ ਜਿਹੜੀ ਸਮੱਸਿਆ ਸੀ ਉਹ 60% ਤੱਕ ਹੱਲ ਹੋ ਚੁੱਕੀ ਹੈਗੀ ਹੈਗੀ। ਤੁਸੀਂ ਇਹਨਾਂ ਪ੍ਰੋਡਕਟਾਂ ਤੋਂ ਸੰਤੁਸ਼ਟ ਹੋ ਜੀ?
ਹਾਂਜੀ।
ਤੇ ਕੀ ਤੁਸੀਂ ਇਹਨਾਂ ਚੀਜ਼ਾਂ ਦੀ ਅੱਗੇ ਰਾਏ ਦੇਣਾ ਚਾਹੁੰਦੇ ਹੋ ਵੀ ਹੋਰ ਵੀ ਲੋਕਾਂ ਦਾ ਭਲਾ ਹੋਵੇ?
ਹਾਂਜੀ, ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ।